ਤੇ ਅਖੀਰ ਤੇ 5 ਬੰਦੇ ਆਪਣੇ ਪੰਜਾਬੀ ਸੀ ਮੁੰਡੇ ਜਿਹੜੇ, ਇਹਨਾਂ ਤੇ ਉਹਨਾਂ ਨੇ ਡਿਕਲੇਅਰ ਕਰਤਾ ਵੀ ਇਹ ਕਾਤਲ ਹੈ।
ਸਜ਼ਾ ਕਿੰਨੀ ਹੋਈ ਸੀ, ਦੱਸਿਆ ਉਹਨਾਂ ਨੇ ਕੁਝ?
ਸਜ਼ਾ 25 ਸਾਲ ਦੱਸਿਆ ਸੀ ਜੀ ਤੇ 60 ਲੱਖ ਰੁਪਈਆ ਜੁਰਮਾਨਾ ਦੱਸਿਆ ਸੀ ਪੰਜਾਂ ਬੰਦਿਆਂ ਨੂੰ।
ਆ ਵੀ ਜਿਹੜੇ 5 ਪੰਜਾਬ ਦੇ ਮੁੰਡੇ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਤੇ ਉਹ ਇਸ ਕਤਲ ਦੇ ਵਿੱਚ ਸ਼ਾਮਲ ਸੀ, ਉਹਨਾਂ ਨੇ ਕਤਲ ਕੀਤਾ।
ਜਿੰਨੇ ਵੀ ਗੁਰਦੁਆਰੇ ਆ ਸਾਡੇ ਨਗਰ ਦੇ ਵਿੱਚ ਹੈ ਜਾਂ ਜਿੰਨੀਆਂ ਵੀ ਧਾਰਮਿਕ ਸਥਾਨ ਆ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਜਿਹੜੀ ਗੋਲਕ ਦੀ ਮਾਇਆ ਹੈ ਉਹ ਆਪਾਂ ਕਿਸੇ ਦੀ ਜਾਨ ਬਚਾਉਣ ਵਾਸਤੇ ਲੱਗ ਜੇ ਤਾਂ ਜਿਹੜਾ ਕੁਝ ਗੁਰੂ ਗ੍ਰੰਥ ਸਾਹਿਬ ਸਾਨੂੰ ਕਹਿੰਦਾ ਉਹਦੇ ਮੁਤਾਬਕ ਉਹ ਸਫਲ ਫੇਰ ਹੀ ਹੋਣਾ।
ਜੀ।
ਜਿਹੜੀ ਉਹ ਗੋਲਕ ਦੀ ਮਾਇਆ ਉਹ ਵੀ ਆਪਾਂ ਆਪਦੇ ਬੱਚੇ ਦੀ ਜਾਨ ਬਚਾਈਏ, ਲੋੜਵੰਦ ਲਈ ਵਰਤੋ।
ਜੀ।
ਤੇ ਹੋਰ ਵੀ ਇਹੀ ਵੱਧ ਤੋਂ ਵੱਧ ਅਪੀਲ ਕਰਦੇ ਆ ਸਾਰੇ NRI ਭਰਾ ਜਿੰਨੇ ਵੀ ਇਹ ਵੀਡੀਓ ਦੇਖਣਗੇ ਉਹ ਇਹਨਾਂ ਦਾ ਪਰਿਵਾਰ ਮੈਂਬਰਾਂ ਦਾ ਨੰਬਰ ਦਿੱਤਾ ਜਾਊ ਤੇ ਉਹਨਾਂ ਨੂੰ ਵੱਧ ਤੋਂ ਵੱਧ ਫੰਡ ਦੇਣ ਦੀ ਕਿਰਪਾਲਤਾ ਕਰਨ, ਆਪਾਂ ਆਪਦੇ ਬੱਚੇ ਨੂੰ ਬਚਾ ਸਕੀਏ।
ਜੀ, ਜੀ,
ਰਾਤ ਨੂੰ 12 ਵਜੇ ਪੁਲਿਸ ਨੇ ਰੇਡ ਕੀਤੀ ਹੈ ਤੇ ਸਾਰੇ ਬੰਦਿਆਂ ਨੂੰ ਚੱਕ ਲਿਆ। 4-5 ਦਿਨ ਤਾਂ ਉਹ ਕਹਿੰਦਾ ਸਾਨੂੰ ਤਾਂ ਕੁਝ ਦੱਸਿਆ ਹੀ ਨਹੀਂ ਵੀ ਕਿਹੜੇ ਕੇਸ ਦੇ ਵਿੱਚ ਤੁਹਾਨੂੰ ਲਿਆਂਦਾ ਅਸੀਂ।
ਪੂਰਾ ਮਾਮਲਾ ਕੀ ਆ ਤੁਹਾਨੂੰ ਦੱਸਾਂਗੇ। ਮੈਂ ਇੱਥੇ ਮਾਣੂਕੇ ਗਿੱਲ ਪਿੰਡ ਦੇ ਵਿੱਚ ਖੜਾ, ਇੱਥੋਂ ਦੀ ਪੰਚਾਇਤ ਖੜੀ ਆ, ਪਿੰਡ ਦੇ ਮੋਹਤਬਾਰ ਹੋਰ ਬੰਦੇ ਖੜੇ ਨੇ, ਉਹ ਪਰਿਵਾਰ ਖੜਾ ਜਿਹਦਾ ਲੜਕਾ ਦੁਬਈ ਦੇ ਵਿੱਚ ਜੇਲ੍ਹ ਦੇ ਵਿੱਚ ਇੱਕ ਕਤਲ ਕੇਸ ਦੇ ਵਿੱਚ ਸਜ਼ਾ ਕੱਟ ਰਿਹਾ। ਸਜ਼ਾ ਮਾਫ ਹੋਈ ਆ ਜਾਂ ਨਹੀਂ ਹੋਈ ਜਾਂ ਕਿੰਨਾ ਜੁਰਮਾਨਾ ਹੋਇਆ, ਇਹ ਸਾਰੀ ਗੱਲਬਾਤ ਆ ਜਿਹੜੀ ਤੁਹਾਡੇ ਧਿਆਨ ਦੇ ਵਿੱਚ ਮੈਂ ਲਿਆਵਾਂਗਾ। ਇੱਥੇ ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਆ ਤੁਹਾਡਾ ਜੀ?
Jagraj Singh ji.
Jagraj Singh ji, ਕੀ ਮਾਮਲਾ, ਤੁਹਾਡਾ ਬੇਟਾ ਗਿਆ ਦੁਬਈ?
ਹਾਂਜੀ।
ਕਿੰਨਾ ਟਾਈਮ ਹੋ ਗਿਆ?
2018 ਚ ਗਿਆ ਸੀ ਜੀ।
ਜੀ।
2018 ਤੋਂ ਸਾਲ ਬਾਅਦ 19 ਤੱਕ ਬਿਲਕੁਲ ਠੀਕ ਠਾਕ ਰਿਹਾ। 19 ਤੋਂ ਬਾਅਦ 20 ਦੇ ਸ਼ੁਰੂ ਦੇ ਵਿੱਚ ਸਾਨੂੰ ਫੋਨ ਆਉਣੋਂ ਬੰਦ ਹੋ ਗਿਆ ਜੀ।
2020 ਚ ਜੀ?
ਹਾਂਜੀ।
ਜੀ।
7-8 ਮਹੀਨੇ ਸਾਨੂੰ ਫੋਨ ਨਹੀਂ ਆਏਗਾ। ਅਸੀਂ ਚਿੰਤਾ 'ਚ ਡੁੱਬ ਗਏ ਵੀ ਕੀ ਕਾਰਨ ਹੈ, ਕਿਉਂ ਨਹੀਂ ਆਇਆ ਫੋਨ। 7-8 ਮਹੀਨੇ ਬਾਅਦ ਫਿਰ ਸਾਨੂੰ ਉੱਥੋਂ ਦੇ ਪ੍ਰਸ਼ਾਸਨ ਨੇ ਗੱਲਬਾਤ ਕਰਾਈ ਮੁੰਡੇ ਦੀ ਜੇਲ੍ਹ 'ਚੋਂ। ਉਹਨਾਂ ਨੇ ਸਾਨੂੰ ਦੱਸਿਆ ਵੀ ਐਂ ਕਰਕੇ ਸਾਨੂੰ ਪੁਲਿਸ ਨੇ ਅਰੈਸਟ ਕਰ ਲਿਆ ਤੇ ਕਤਲ ਕੇਸ ਦੇ ਵਿੱਚ ਸਾਨੂੰ ਅਰੈਸਟ ਕੀਤਾ ਤੇ ਕਤਲ ਦੇ ਵਿੱਚ ਮੇਰਾ ਕੋਈ ਹੱਥ ਨਹੀਂਗਾ ਤੇ ਮਤਲਬ ਪਤਾ ਨਹੀਂ ਕਿਵੇਂ ਹੋਇਆ ਕਿਵੇਂ ਨਹੀਂ, ਮੈਨੂੰ ਫਸਾਇਆ ਗਿਆ ਨਾਲ ਦੇ ਬੰਦਿਆਂ ਨੂੰ।
ਕਿੰਨੇ ਬੰਦੇ ਕਤਲ ਦੇ ਵਿੱਚ ਫੜੇ ਗਏ, ਇਹ ਦੱਸਿਆ ਕੁਛ ਉਹਨਾਂ ਨੇ?
ਦੱਸਿਆ ਜੀ, ਪਤਾ ਨਹੀਂ ਬੰਦੇ ਖਣੀ 47 ਕਿ 48 ਬੰਦੇ ਸੀ ਟੋਟਲ, ਜਿਨ੍ਹਾਂ ਦੇ ਵਿੱਚੋਂ ਇਹ 5 ਬੰਦੇ ਉਹਨਾਂ ਨੇ ਮਤਲਬ ਸਾਰਾ ਕੁਝ ਕਰਕੇ ਆਪਦੀ ਛਾਨਬੀਨ ਇਹ ਪੰਜਾਂ ਬੰਦਿਆਂ ਤੇ ਕੇਸ ਪਾਇਆ ਉਹਨਾਂ ਨੇ ਜੀ।
ਦੂਜੇ 4 ਕਿੱਥੋਂ ਦੇ ਨੇ?
ਇੱਕ ਤਰਨਤਾਰਨ ਦਾ ਜੀ, ਇੱਕ ਗੁਰਦਾਸਪੁਰ ਦਾ, ਇੱਕ ਹੈਗਾ ਕਪੂਰਥਲੇ ਦਾ ਇੱਕ ਆਪਣੇ ਮੋਗੇ ਜ਼ਿਲ੍ਹੇ ਦਾ ਮੁੰਡਾ ਰਾਮ ਸਿੰਘ, ਇੱਕ ਬਟਾਲੇ ਦਾ ਜੀ।
ਜੀ, ਇੱਕ ਬਟਾਲੇ ਦਾ। ਅੱਛਾ, ਜਿਹੜੇ 48 ਬੰਦੇ ਚੱਕੇ ਸੀਗੇ ਉਹ ਹੋਰ ਕੰਟਰੀਆਂ ਦੇ, ਹੋਰ ਦੇਸ਼ਾਂ ਦੇ ਸੀਗੇ, ਪੰਜਾਬ ਦੇ ਇਹ 5 ਮੁੰਡੇ ਹੀ ਸੀਗੇ?
ਇਹ ਪੰਜਾਬ ਦੇ ਇੰਨਾ ਨਹੀਂ ਜੀ ਮੈਨੂੰ ਪਤਾ, ਕੁਝ ਵੱਖਰੇ ਵੱਖਰੇ ਕੰਟਰੀਆਂ ਦੇ ਵੀ ਹੋਣਗੇ ਬੰਦੇ। ਤੇ ਇਹ ਮਤਲਬ ਪੰਜਿਆਂ ਤੇ ਪੰਜਾਬੀਆਂ ਤੇ ਪਤਾ ਉਹਨਾਂ ਨੇ ਕਤਲ ਜੀ।
ਇਹਨਾਂ ਦੇ ਦੱਸਣ ਦੇ ਮੁਤਾਬਕ ਇਹ ਆ ਕਿ ਦੁਬਈ ਦੇ ਵਿੱਚ ਕਿਸੇ ਦਾ ਕਤਲ ਹੁੰਦਾ, ਜਿਹਦਾ ਕਤਲ ਹੁੰਦਾ ਉਹ ਦੁਬਈ ਦੇ ਰਹਿਣ ਵਾਲਾ ਸੀ ਕਿ ਕਿਤੋਂ ਦਾ ਹੋਰ ਸੀ?
ਪਾਕਿਸਤਾਨ ਦਾ ਦੱਸਦੇ ਆ ਜੀ।
ਪਾਕਿਸਤਾਨ ਦਾ ਰਹਿਣ ਵਾਲਾ ਸੀ।
ਹਾਂਜੀ।
ਦੁਬਈ ਦੇ ਵਿੱਚ ਇੱਕ ਪਾਕਿਸਤਾਨੀ ਬੰਦੇ ਦਾ ਜਿਹੜਾ ਕਤਲ ਹੁੰਦਾ ਤੇ ਉਹਦੇ ਵਿੱਚ 48 ਬੰਦਿਆਂ ਨੂੰ ਜਿਹੜਾ ਅਰੈਸਟ ਕੀਤਾ ਜਾਂਦਾ। ਉਸ ਤੋਂ ਬਾਅਦ ਛਾਣਬੀਣ ਹੁੰਦੀ ਆ ਪੂਰੀ ਤੇ ਉਹਨਾਂ ਦੇ ਵਿੱਚੋਂ ਕੇਵਲ 5 ਬੰਦੇ ਬਚਦੇ ਨੇ ਤੇ ਉਹ 5 ਬੰਦੇ ਸਿਰਫ ਪੰਜਾਬ ਦੇ ਰਹਿਣ ਵਾਲੇ ਆ ਜਿਨ੍ਹਾਂ ਤੇ ਕਤਲ ਕੇਸ ਚੱਲਦਾਗਾ। 43 ਬੰਦੇ ਇਹਦੇ ਵਿੱਚੋਂ ਰਿਹਾ ਕਰ ਦਿੱਤੇ ਜਾਂਦੇ ਆ, ਬਰੀ ਕਰ ਦਿੱਤੇ ਜਾਂਦੇ ਆ, ਜਿਨ੍ਹਾਂ ਨੂੰ ਕੇਵਲ ਸ਼ੱਕ ਦਾ ਆਧਾਰ ਤੇ ਚੱਕਿਆ ਸੀ ਵੀ ਇਹ ਕਤਲ ਦੇ ਵਿੱਚ ਸ਼ਾਮਲ ਨਹੀਂ ਹੈ। ਤੇ ਉਹ ਕੇਵਲ ਤੇ ਕੇਵਲ ਪੰਜੇ ਬੰਦੇ ਪੰਜਾਬ ਦੇ ਨੇ, ਪੰਜਾਬ ਦੇ ਮੁੰਡੇ ਨੇ ਉਹ। ਤੇ ਜਿਹੜਾ ਕਤਲ ਹੋਇਆ ਉਹ ਕਿਸੇ ਪਾਕਿਸਤਾਨੀ ਸ਼ਖਸ ਦਾ ਜਿਹੜਾ ਕਤਲ ਸੀਗਾ ਉਹ ਹੋਇਆ। ਕਿੰਨੇ ਟਾਈਮ ਤੋਂ ਹੁਣ ਜੇਲ੍ਹ ਦੇ ਵਿੱਚ ਆ ਤੁਹਾਡਾ ਬੇਟਾ?
ਇਹ ਜੀ 20 ਤੋਂ ਆ ਜੀ।
ਹੁਣ 24 ਚੱਲ 4 ਸਾਲ ਹੋ ਗਏ।
ਉਹ 19 ਤੋਂ ਆ ਜੀ।
ਜੀ।
19 20 ਦੇ ਸ਼ੁਰੂ ਵਿੱਚ, ਜਾਣੀ ਮਤਲਬ 5 ਸਾਲ ਤੋਂ ਆਸੇ-ਪਾਸੇ ਹੋ ਗਏ।
ਫਿਰ ਅੱਛਾ, ਤੁਹਾਡਾ ਬੇਟਾ ਇਹ ਕਹਿ ਰਿਹਾ ਵੀ ਮੈਂ ਇਸ ਕਤਲ ਦੇ ਵਿੱਚ ਸ਼ਾਮਲ ਨਹੀਂ ਸੀਗਾ, ਪਰ ਉਹਨਾਂ ਨੂੰ ਫਿਰ ਅਰੈਸਟ ਕਿੱਥੋਂ ਕੀਤਾ?
ਅਰੈਸਟ ਇਹ ਬੈਰਕ ਦੇ ਵਿੱਚ ਪਏ ਸੀ ਜੀ ਇਹ ਸਾਰੇ ਮੁੰਡੇ ਇੱਕ ਜਗ੍ਹਾ ਤੇ, ਤੇ 47 ਦੇ 47 ਰਾਤ ਨੂੰ 12 ਵਜੇ ਪੁਲਿਸ ਨੇ ਰੇਡ ਕੀਤੀ ਹੈ ਤੇ ਸਾਰੇ ਬੰਦਿਆਂ ਨੂੰ ਚੱਕ ਲਿਆ। 4-5 ਦਿਨ ਤਾਂ ਉਹ ਕਹਿੰਦਾ ਸਾਨੂੰ ਤਾਂ ਕੁਝ ਦੱਸਿਆ ਹੀ ਨਹੀਂ ਵੀ ਕਿਹੜੇ ਕੇਸ ਦੇ ਵਿੱਚ ਤੁਹਾਨੂੰ ਲਿਆਂਦਾ ਅਸੀਂ, ਕਿਹੜੇ 'ਚ ਨਹੀਂ। ਉਸ ਤੋਂ ਬਾਅਦ ਹੌਲੀ ਹੌਲੀ ਉਹ ਆਪਦੀ ਪੁੱਛ-ਗਿੱਛ ਕਰਦੇ ਰਹੇ ਇਕੱਲੇ ਇਕੱਲੇ ਬੰਦੇ ਨੂੰ, ਤੇ ਕਿਸੇ ਨੂੰ ਸਾਲ ਬਾਅਦ ਛੱਡਿਆ, ਕਿਸੇ ਨੂੰ 1.5 ਸਾਲ ਬਾਅਦ ਛੱਡਿਆ, ਤੇ ਅਖੀਰ ਤੇ 5 ਬੰਦੇ ਆਪਣੇ ਪੰਜਾਬੀ ਸੀ ਮੁੰਡੇ ਜਿਹੜੇ, ਇਹਨਾਂ ਤੇ ਉਹਨਾਂ ਨੇ ਡਿਕਲੇਅਰ ਕਰਤਾ ਵੀ ਇਹ ਕਾਤਲ ਹੈ, ਕਾਤਲ ਕੀ ਹੈ।
ਅੱਛਾ, ਉਹਨਾਂ ਨੂੰ ਇਹ ਵੀ ਦੱਸਿਆ ਉੱਥੇ ਪ੍ਰਸ਼ਾਸਨ ਨੇ ਵੀ ਕਤਲ ਕਿੱਥੇ ਹੋਇਆ, ਕੋਈ ਲੜਾਈ ਪੜਾਈ ਹੋਈ ਜਾਂ ਹੋਰ ਚੀਜ਼ ਕਰਕੇ ਕਤਲ ਹੋਇਆ? ਕੋਈ ਤੁਹਾਡੇ ਬੇਟੇ ਨੂੰ ਜਦੋਂ ਉਹਨਾਂ ਨੇ ਦੋਸ਼ੀ ਸਾਬਤ ਕਰਤਾ, ਕੋਈ ਤਾਂ ਦੱਸਿਆ ਹੋ ਵੀ ਭਾਈ ਇੱਥੇ ਕਤਲ ਹੋਇਆ ਸੀ, ਆਹ ਗੱਲ ਨੂੰ ਲੈ ਕੇ ਤੁਸੀਂ ਕਤਲ ਕੀਤਾ।
ਉਹ ਮਤਲਬ ਜਿਹੜੀ ਉੱਥੋਂ ਦੀ ਅਦਾਲਤ ਨੇ ਆਪਣੇ ਕੇਸ ਦੀ ਉਹ ਫਾਈਲ ਹੈ, ਉਹ ਆਪਾਂ ਮੰਗਵਾ ਲਈ ਸੀਗੀ ਓਬਰਾਏ ਸਾਹਿਬ ਦੇ ਰਾਹੀਂ, ਤੇ ਉਹਦੇ ਵਿੱਚ ਸੋ ਲਿਖਿਆ ਜੀ, ਉਹ ਪੜ੍ਹ ਕੇ ਦੇਖ ਲਓ ਤੁਸੀਂ।
ਫਿਰ ਵੀ ਕੀ ਲਿਖਿਆ, ਕੁਛ ਤਾਂ ਤੁਹਾਨੂੰ ਪਤਾ ਲੱਗਿਆ ਹੋਊ ਹੁਣ ਤੱਕ ਕੀ ਲਿਖਿਆ ਉਹਦੇ 'ਚ?
ਮੈਂ ਨਹੀਂ ਪੜ੍ਹਿਆ ਜੀ, ਨਾ ਹੀ ਮੈਨੂੰ ਪੜ੍ਹਨਾ ਆਉਂਦਾ।
ਪਰ ਇਹਨਾਂ ਨੂੰ ਬਸ ਇੰਨਾ ਦੱਸ ਦਿੱਤਾ ਗਿਆ ਵੀ ਜਿਹੜੇ 5 ਪੰਜਾਬ ਦੇ ਮੁੰਡੇ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਤੇ ਉਹ ਇਸ ਕਤਲ ਦੇ ਵਿੱਚ ਸ਼ਾਮਲ ਸੀ, ਉਹਨਾਂ ਨੇ ਕਤਲ ਕੀਤਾ। ਤੁਹਾਡੀ ਬੇਟੇ ਦੇ ਨਾਲ ਗੱਲ ਹੋਈ ਆ ਕਦੇ? ਤੁਸੀਂ ਵਰਿਆ ਕੇ ਉਹਨੂੰ ਪੁੱਛਿਆ ਵੀ ਤੁਸੀਂ ਸੱਚਮੁੱਚ ਇਹ ਘਟਨਾ ਨੂੰ ਅੰਜਾਮ ਦਿੱਤਾ ਜਾਂ ਨਹੀਂ, ਇਦਾਂ ਦੀ ਕੋਈ ਗੱਲ?
ਮੈਂ ਫੋਨ ਆਉਂਦਾ ਜੀ, ਹੁਣ ਮੈਂ ਪੁੱਛਿਆ ਵੀ ਪਹਿਲਾਂ ਵੀ ਜਦੋਂ ਸ਼ੁਰੂ ਸ਼ੁਰੂ ਚ ਫੋਨ ਆਉਣ ਲੱਗਾ, ਮੈਂ ਉਹਨੂੰ ਪੁੱਛਦਾ ਰਿਹਾ ਵੀ ਕਾਕਾ ਤੇਰਾ ਕੋਈ ਰੋਲ ਤਾਂ ਨਹੀਂ ਇਹ ਕੇਸ ਦੇ ਵਿੱਚ? ਉਹ ਆਂਹਦਾ ਨਹੀਂ ਡੈਡੀ, ਮੇਰਾ ਕੋਈ ਰੋਲ ਨਹੀਂ ਇਸ ਕੰਮ ਦੇ ਵਿੱਚ।
ਜੀ।
ਤੇ ਕੰਪਨੀ 'ਚੋਂ ਜ਼ਰੂਰ ਉਹ ਮਤਲਬ ਜਿਹਨੂੰ ਕਹਿੰਦੇ ਆ ਉਹ ਵੀ ਖੱਲੀ ਬੱਲੀ ਹੋ ਗਿਆ ਸੀਗਾ, ਇੱਕ ਸਾਲ ਹੀ ਰਿਹਾ ਕੰਪਨੀ 'ਚ, ਟਰਾਈ ਸਟਾਰ ਕੰਪਨੀ ਦੇ ਵਿੱਚ ਗਿਆ ਸੀਗਾ।
ਉੱਥੋਂ ਕੰਮ ਮਰਜ਼ੀ ਨਾਲ ਛੱਡ ਦਿੱਤਾ।
ਹਾਂਜੀ।
ਇਹਨਾਂ ਤੋਂ ਇਹ ਗੱਲ ਪਤਾ ਲੱਗਦੀ ਹੈ, ਕਿਉਂਕਿ ਜਿਹੜਾ ਮੈਂ ਰਾਹੋਂ ਪਿੰਡ ਇੱਕ ਮਾਮਲਾ ਕਰਕੇ ਆਇਆ, ਉਹ ਵੀ ਸਾਊਦੀ ਅਰਬ ਦੇ ਵਿੱਚ ਵੀਰ ਜੇਲ੍ਹ ਦੇ ਵਿੱਚ ਸਜ਼ਾ ਭੁਗਤ ਰਿਹਾ। ਜਿਵੇਂ ਆਪਾਂ ਇਹ ਕਹਿ ਲਈਏ ਖਲੀ ਬਲੀ, ਉਹ ਇਹ ਸ਼ਬਦ ਵਰਤਦੇ ਆ, ਜਿਵੇਂ ਆਪਾਂ ਕਹਿ ਦਈਏ ਵੀ ਜਿਹੜੇ ਮਾਲਕ ਦੇ ਕੋਲੇ ਆਪਾਂ ਕੰਮ ਕਰਦੇ ਆ, ਉਹਨੂੰ ਬਿਨਾਂ ਦੱਸੇ ਉਹਦਾ ਕੰਮ ਛੱਡ ਕੇ ਕਿਤੇ ਹੋਰ ਜਾ ਕੇ ਕੰਮ ਕਰ ਲੈਣਾ, ਠੀਕ ਆ, ਉਹ ਡਿਫਾਲਟਰ ਮੰਨਦੇ ਆ ਵੀ ਸਾਨੂੰ ਦੱਸ ਕੇ ਨਹੀਂ ਗਿਆ, ਸਾਨੂੰ ਪੁੱਛਿਆ ਨਹੀਂ, ਕੰਮ ਸਾਡੇ ਕੋਲੇ ਕਰਦਾ ਸੀ। ਉਸ ਤੋਂ ਬਾਅਦ ਇਹ ਘਟਨਾਵਾਂ ਤਕਰੀਬਨ ਸਾਊਦੀ ਅਰਬ ਜਾਂ ਦੁਬਈ ਇਹਨਾਂ ਕੰਟਰੀਆਂ ਦੇ ਵਿੱਚ ਹੋ ਰਹੀਆਂ ਨੇ, ਕਿਉਂਕਿ ਜਿਹੜੇ ਬੰਦੇ ਭੱਜਦੇ ਨੇ ਜਾਂ ਤਾਂ ਉਹਨਾਂ ਤੇ ਚੋਰੀ ਦੇ ਇਲਜ਼ਾਮ ਲੱਗਦੇ ਆ, ਜਾਂ ਉਹਨਾਂ ਤੇ ਇਹ ਇਲਜ਼ਾਮ ਲੱਗਦੇ ਆ ਵੀ ਇਹ ਬਾਰਡਰ ਪਾਰ ਕਰਦੇ ਸੀ, ਜਾਂ ਇਹ ਇਲਜ਼ਾਮ ਲੱਗਦੇ ਆ ਵੀ ਇਹਨਾਂ ਨੇ ਕਤਲ ਕਰ ਦਿੱਤਾ। ਇਹ ਇਲਜ਼ਾਮ ਲੱਗ ਕੇ ਫਿਰ ਉਹਨਾਂ ਨੂੰ ਉੱਥੋਂ ਭੱਜਣ ਦੀ ਤਕਰੀਬਨ ਇਹੀ ਸਜ਼ਾ ਮਿਲਦੀ ਹੈ ਵੀ ਉਹਨਾਂ ਨੂੰ ਜੇਲ੍ਹ ਦੇ ਵਿੱਚ ਉੱਥੇ ਜਾ ਕੇ ਆਪਣਾ ਟਾਈਮ ਆ ਜਿਹੜਾ ਟਪਾਉਣਾ ਪੈਂਦਾ। ਜੇਲ੍ਹ ਦੇ ਵਿੱਚ ਉਹ ਸਾਲ ਸਜ਼ਾ ਕੱਟਦੇ ਆ, 2 ਸਾਲ ਕੱਟਦੇ ਆ, 5 ਸਾਲ ਕੱਟਦੇ ਆ, 5 ਮਹੀਨੇ ਕੱਟਦੇ ਆ। ਉਹ ਸਜ਼ਾ ਕੱਟਣ ਤੋਂ ਬਾਅਦ ਜੇ ਸਜ਼ਾ ਕਿਤੇ ਮਾਫ ਵੀ ਹੁੰਦੀ ਆ ਤੇ ਮੋਟੇ ਜੁਰਮਾਨੇ ਹੋ ਜਾਂਦੇ ਆ, ਜਿਹੜੇ ਸਾਡੇ ਪੰਜਾਬ ਦੇ ਲੋਕਾਂ ਨੂੰ ਭਰਨੇ ਅਸਮਰੱਥ ਆ, ਕਿਉਂਕਿ ਇਹ ਜ਼ਰੂਰਤਾਂ ਪੂਰੀਆਂ ਕਰਨ ਦੇ ਵਾਸਤੇ ਮਿਹਨਤ ਮਜ਼ਦੂਰੀ ਕਰਨ ਵਾਲਾ ਇਹ ਪਰਿਵਾਰ ਆ, ਠੀਕ ਆ। ਹੁਣ ਜੁਰਮਾਨਾ ਕਿੰਨਾ, ਸਜ਼ਾ ਕਿੰਨੀ ਹੋਈ ਸੀ, ਦੱਸਿਆ ਉਹਨਾਂ ਨੇ ਕੁਝ?
ਸਜ਼ਾ 25 ਸਾਲ ਦੱਸਿਆ ਸੀ ਜੀ ਤੇ 60 ਲੱਖ ਰੁਪਈਆ ਜੁਰਮਾਨਾ ਦੱਸਿਆ ਸੀ ਪੰਜਾਂ ਬੰਦਿਆਂ ਨੂੰ। ਤੇ ਅਸੀਂ ਤਾਂ ਇੰਨਾ ਪੈਸਾ ਭਰ ਨਹੀਂ ਸਕਦੇ ਜੀ।
ਪਿੰਡ ਦੇ ਸਰਪੰਚ ਸਾਹਿਬ ਖੜੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਆਪਣਾ ਜੀ?
Ram Singh ji.
Ram Singh ji. Ram Singh ji, ਤੁਸੀਂ ਜਾਣਦੇ ਹੋ ਇਸ ਪਰਿਵਾਰ ਬਾਰੇ?
ਹਾਂਜੀ, ਇਹ ਮੇਰੇ ਨਾਲ 13 ਤੋਂ ਲੈ ਕੇ 18 19 ਤੱਕ ਮੈਂਬਰ ਰਹੇ ਆ, ਮੈਂਬਰ ਪੰਚਾਇਤ।
ਜੀ।
ਹਾਂ, ਇਹ ਬਹੁਤ ਵਧੀਆ ਪਰਿਵਾਰ ਆ, ਬਹੁਤ ਵੱਡਾ ਪਰਿਵਾਰ ਆ। ਇਹਨਾਂ ਦੇ ਬੱਚੇ ਬਾਰੇ ਵੀ ਜਾਣਦਾ, ਮੇਰੇ ਨਾਲ ਇਲੈਕਸ਼ਨ ਇੱਕ ਦੋ ਮੇਰੇ ਨਾਲ ਉਹਨੇ ਵਰਕਰੀ ਕੀਤੀ ਹੈ।
ਜੀ।
ਇੱਥੇ ਤਾਂ ਬਹੁਤ ਵਧੀਆ ਸੀਗਾ, ਵਧੀਆ ਇਨਸਾਨ ਸੀਗਾ, ਇਹੋ ਜਿਹੀ ਗੱਲ ਨਹੀਂ ਕੋਈ। ਉੱਥੋਂ ਬਾਰੇ ਹੁਣ ਆਪਾਂ ਕਿਉਂਕਿ ਅੱਖਾਂ ਤੋਂ ਪਰੋਖੇ ਆ, ਕਹਿ ਨਹੀਂ ਸਕਦੇ ਕੁਝ।
ਇਹਨਾਂ ਨੇ ਤੁਹਾਡੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਅਸੀਂ ਬਹੁਤ ਹੀ 5 ਸਾਲ ਐਸਕੇ ਓਬਰਾਏ ਕੋਲੇ ਬਹੁਤ ਪਹੁੰਚ ਕੀਤੀ, ਬਹੁਤ ਤਰ੍ਹਾਂ ਜਾਂਦੇ ਰਹੇ ਆ, ਫਿਰ ਸਿਮਰਜੀਤ ਮਾਨ ਕੋਲੇ ਵੀ ਜਾਂਦੇ ਰਹੇ ਆ। ਤੇ ਪਰ ਉਹਨਾਂ ਦੇ ਦੱਸਣ ਮੁਤਾਬਕ ਹੀ ਆ ਵੀ ਮੈਂ ਨਿਰਦੋਸ਼ ਹਾਂ। ਜੇ ਉਹ ਨਿਰਦੋਸ਼ ਆ ਤਾਂ ਅਸੀਂ ਤਾਂ ਇਹੀ ਅਪੀਲ ਕਰਦੇ ਆ ਵੀ ਇਹਨਾਂ ਦੀ ਜੋ ਵੀ ਮਦਦ ਹੈ ਕਰਨੀ ਚਾਹੀਦੀ ਹੈ।
ਤੁਸੀਂ ਓਬਰਾਏ ਸਾਹਿਬ ਨੂੰ ਆਪ ਮਿਲੇ ਹੋ?
ਹਾਂਜੀ ਹਾਂਜੀ।
ਕੀ ਉਹਨਾਂ ਨੇ ਦੱਸਿਆ ਇਸ ਕੇਸ ਦੇ ਵਿੱਚ? ਕੀ ਉਹਨਾਂ ਨੇ ਕੋਈ ਜੁਰਮਾਨੇ ਮਾਫੀ ਦੀ, ਸਜ਼ਾ ਮਾਫੀ ਦੀ? ਜਿਵੇਂ ਤੁਸੀਂ ਜਾਣਦੇ ਹੋ ਓਬਰਾਏ ਸਾਹਿਬ ਉਹ ਸ਼ਖਸੀਅਤ ਆ ਜਿਹੜੇ ਪੰਜਾਬ ਦੇ ਫਸੇ ਹੋਏ ਮੁੰਡਿਆਂ ਨੂੰ ਉਧਰੋਂ ਇੱਧਰ ਕਢਾ ਕੇ ਲਿਆਉਂਦੇ ਨੇ, ਠੀਕ ਆ। ਉਹ ਇਹ ਪੁੰਨ ਦਾ ਕੰਮ ਬਹੁਤ ਵਧੀਆ ਤਰੀਕੇ ਨਾਲ ਕਰਦੇ ਆ। ਅਸੀਂ ਵੀ ਆਪਣੇ ਚੈਨਲ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਆ ਜਿਹੜੇ ਆਪਣਾ ਇਨਸਾਨੀਅਤ ਤੌਰ ਦੇ ਫਰਜ਼ ਆ ਜਿਹੜੇ ਉਹ ਨਿਭਾ ਰਹੇ ਨੇ। ਉਹਨਾਂ ਨਾਲ ਕੀ ਗੱਲਬਾਤ ਹੋਈ ਤੁਹਾਡੀ?
ਉਹਨਾਂ ਨੇ ਜਦੋਂ ਪਹਿਲੀ ਵਾਰ ਗਏ ਆ ਤੇ ਉਹਨਾਂ ਨੇ ਸਾਥੋਂ ਜੋ ਐਡਰੈਸ ਵਗੈਰਾ, ਪਾਸਪੋਰਟ ਦੀ ਕਾਪੀ ਮੰਗੀ ਸੀ, ਉਦੋਂ ਤਾਂ ਸਾਡੇ ਕੋਲੇ ਹੈ ਨਹੀਂ ਸੀ। ਚਲੋ ਅਸੀਂ ਮੰਗਾ ਕੇ ਭਾਲ ਭੂਲ ਕੇ ਉਹਨਾਂ ਨੂੰ ਦਿੱਤੀ ਤੇ ਉਹਨਾਂ ਨੇ ਸਾਨੂੰ ਇਹ ਕਿਹਾ ਸੀਗਾ ਵੀ ਜਿਹੜਾ ਜੁਰਮਾਨਾ ਉਹ ਤਾਂ ਤੁਹਾਨੂੰ ਭਰਨਾ ਪੈਣਾ। ਜੋ ਸਜ਼ਾ ਬਾਰੇ ਆ ਵੀ ਸਾਡੇ ਉੱਤੇ ਵਕੀਲ ਹੋਰ ਵੀ ਕੇਸ ਲੜਦੇ ਆ, ਉਹਦੇ ਵਿੱਚ ਤੁਹਾਥੋਂ ਕੋਈ ਫੀਸ ਨਹੀਂ ਲੈਂਦੇ, ਉਹਦੇ ਵਿੱਚ ਅਸੀਂ ਸਾਡੀ ਜਿਹੜੀ ਸੰਸਥਾ ਉਹਨਾਂ ਵੱਲੋਂ ਪੂਰੀ ਮਦਦ ਕਰਾਂਗੇ, ਵਕੀਲ ਕਰਕੇ ਦੇਵਾਂਗੇ, ਪੂਰੀ ਲੜਾਈ ਲੜਾਂਗੇ।
ਤੇ ਆ ਜਿਹੜਾ ਸਾਨੂੰ ਉੱਥੋਂ FIR ਦੀਆਂ ਕਾਪੀਆਂ ਵਗੈਰਾ ਉਹਨਾਂ ਨੇ ਮੰਗਵਾ ਕੇ ਦਿੱਤੀਆਂ।
ਅੱਛਾ, ਹੁਣ ਸਜ਼ਾ ਦੇ ਬਾਬਤ ਤੁਹਾਡੀ ਕੋਈ ਦੁਬਾਰਾ ਗੱਲਬਾਤ ਹੋਈ ਉਹਨਾਂ ਨਾਲ ਵੀ ਕਿੰਨੇ ਟਾਈਮ ਦੀ ਸਜ਼ਾ, ਜਿਵੇਂ 25 ਸਾਲ ਦੀ ਕਹਿ ਰਿਹਾ, 25 ਸਾਲ ਕੱਟਣੀ ਪਊ ਜਾਂ ਜੁਰਮਾਨੇ ਤੋਂ ਬਾਅਦ ਮਾਫ ਹੋ ਜੂ, ਕੋਈ ਗੱਲਬਾਤ ਹੋਈ ਆ?
ਇਸ ਵਿਸ਼ੇ ਤੇ ਮੇਰੀ ਗੱਲ ਨਹੀਂ ਹੋਈ। ਮੇਰੀ ਤਾਂ ਹਫਤਾ ਹੋ ਗਿਆ ਨਾ ਮੈਂਬਰ ਸਾਹਿਬ ਮੇਰੇ, ਕਿਉਂਕਿ ਝੋਨੇ ਦਾ ਸੀਜ਼ਨ ਹੈ, ਅਸੀਂ ਵੀ ਲਾਈ ਜਾਂਦੇ ਝੋਨਾ ਵਗੈਰਾ। ਇਹ ਹਫਤਾ ਹੋ ਗਿਆ ਇਹਨਾਂ ਨੂੰ ਮੇਰੇ ਨੂੰ ਫੋਨ ਕਰਦਿਆਂ ਨੂੰ ਵੀ ਬੇਟੇ ਨਾਲ ਗੱਲ ਹੋਈ ਆ ਵੀ ਉਹਦੀ ਸਜ਼ਾ ਮਾਫ ਹੋ ਗਈ ਭਈ ਜੁਰਮਾਨਾ ਆਪਾਂ ਨੂੰ ਭਰਨਾ ਪਊ, ਵੀ ਆਪਾਂ ਕੋਈ ਨਾ ਕੋਈ ਹੁਣ ਅਸੀਂ ਪਿੰਡ ਤੌਰ ਤੇ ਵੀ ਕਰਾਂਗੇ, ਪਰ ਪਿੰਡ ਚੋਂ ਜਿੰਨਾ ਕੁ ਹੋ ਸਕਿਆ ਨਾ, ਤੁਹਾਨੂੰ ਪਤਾ ਹੀ ਆਮ ਜ਼ਿਮੀਂਦਾਰ ਆ ਸਾਰੇ, ਆਮ ਪਰਿਵਾਰਾਂ ਚੋਂ ਆ ਜਿਹੜੇ ਅਸੀਂ ਰਿਲੇਟਡ ਆ, ਸਾਰੇ ਬੰਦੇ ਖੜੇ ਆ, ਤੇ ਵੀ ਉਹਨਾਂ ਕੁ ਅਸੀਂ ਵੀ ਕਰਾਂਗੇ ਜਿੰਨਾ ਤਿਲ ਫੁੱਲ ਸੱਤ ਹੋਇਆ।
ਜੀ,
ਪਰ ਅਸੀਂ ਵੀ ਇਹ ਕਹਿੰਦੇ ਆ ਵੀ ਨਜਾਇਜ਼ ਨਾ ਹੋਵੇ
ਜੀ।
ਜੇ ਉਹਨਾਂ ਨੇ ਕੋਈ ਜਾਇਜ਼ ਕੋਈ ਕੀਤਾ, ਗੁਨਾਹ ਕੀਤਾ, ਅਸੀਂ ਵੀ ਇਸ ਦੇ ਹੱਕ 'ਚ ਹੈ ਨਹੀਂ, ਪਰ ਅਸੀਂ ਇਸ ਪਰਿਵਾਰ ਨੂੰ ਇੱਥੋਂ ਵੱਲੋਂ ਵੇਖ ਕੇ ਸਾਰੇ ਆ ਸਾਡੇ ਖੜੇ ਆ ਨੇੜੇ ਤੇੜੇ ਦੇ ਬੰਦੇ ਇੱਥੋਂ, ਬਹੁਤ ਵਧੀਆ ਭਲਾ ਮਾਨਸ ਬੰਦਾ, ਵਧੀਆ ਇਹਨੇ ਮੈਂਬਰੀ ਕੀਤੀ ਆ, ਕੋਈ ਲਾਲਚ ਵਾਸ ਨਹੀਂ ਹੋਇਆ, ਜਿਵੇਂ ਗਰੀਬ ਤੁਸੀਂ ਆਮ ਵੇ ਨਹੀਂ ਆ, ਗਰੀਬ ਪਰਿਵਾਰ ਚੋਂ ਸੀਗਾ।
ਜੀ।
ਤੇ ਉਹ ਮੁੰਡਾ ਵੀ ਬਹੁਤ ਵਧੀਆ ਸਾਡੇ ਨਾਲ ਵਰਕਰੀ ਕਰਦਾ ਰਿਹਾ। ਉਹ 18 ਦੀਆਂ ਇਲੈਕਸ਼ਨ ਤੋਂ 19 ਵਾਲੇ ਤੋਂ ਬਾਅਦ 18 ਦੇ ਲਾਸਟ ਤੇ ਇਲੈਕਸ਼ਨ ਹੋਇਆ ਪਿਛਲਾ ਸਰਪੰਚੀ ਦਾ, ਉਹ ਤੋਂ ਬਾਅਦ ਹੀ ਗਿਆ।
ਅੱਛਾ, ਤੁਹਾਨੂੰ ਕਦੋਂ ਦੱਸਿਆ ਉਹਨਾਂ ਨੇ ਵੀ ਸਾਡੀ ਜਿਹੜੀ ਸਜ਼ਾ ਮਾਫ ਹੋ ਗਈ ਹੈ ਜੀ?
ਇਸ ਗੱਲ ਨੂੰ ਮੇਰੇ ਹਿਸਾਬ ਨਾਲ 10-12 ਦਿਨ ਹੀ ਹੋਏ ਆ ਜੀ ਅਜੇ।
ਹੁਣ ਉਹ ਇਹ ਕਹਿੰਦੇ ਆ ਵੀ ਸਜ਼ਾ ਮਾਫ ਹੋ ਗਈ, ਪਰ ਜਿਹੜਾ ਜੁਰਮਾਨਾ 60 ਲੱਖ ਰੁਪਈਆ ਉਹ ਪੰਜਾਂ ਨੂੰ 14-14 ਲੱਖ ਰੁਪਈਆ ਕਰਕੇ ਭਰਨਾ ਪਊ।
ਨਹੀਂ, 12 12।
12 12।
ਹਾਂਜੀ।
12-12 ਲੱਖ ਰੁਪਈਆ ਭਰਨਾ ਪੈਣਾ।
ਹਾਂਜੀ ਹਾਂ।
ਹੁਣ ਇਹ ਕਹਿੰਦੇ ਇਹ ਗੱਲ ਤਾਂ ਹੋਈ ਇਹਨਾਂ ਦੀ ਆਪਣੇ ਬੇਟੇ ਦੇ ਨਾਲ ਵੀ ਸਜ਼ਾ ਜਿਹੜੀ ਸਾਡੀ ਹੈਗੀ ਆ ਉਹ ਮਾਫ ਕਰ ਦਿੱਤੀ ਗਈ ਆ, ਪਰ 5 ਜਾਣੇ ਨੇ ਤੇ 12-12 ਲੱਖ ਰੁਪਈਆ ਪੰਜਾਂ ਜਾਣਿਆਂ ਨੂੰ ਜਿਹੜਾ ਉਹ ਭਰਨਾ ਪੈਣਾ। ਜਿਹੜੇ ਬਾਕੀ ਮੁੰਡੇ ਨੇ ਕੋਈ ਬਟਾਲੇ ਤੋਂ, ਕਪੂਰਥਲੇ ਤੋਂ, ਉਹਨਾਂ ਦੇ ਪਰਿਵਾਰਾਂ ਨਾਲ ਕੋਈ ਹੋਈ ਹੈ ਗੱਲਬਾਤ?
ਉਹਨਾਂ ਨਾਲ ਹੋਈ ਹੈ ਜੀ। ਉਹ ਕਹਿੰਦੇ ਸਾਡੇ ਪੈਸੇ ਤਿਆਰ ਆ, ਤੁਸੀਂ ਆਪਦਾ ਬੰਦੋਬਸਤ ਕਰੋ।
ਓਬਰਾਏ ਨੂੰ ਵੀ ਨਾਲ ਹੀ ਮਿਲਿਆ ਜੀ।
ਨਾਲ ਹੀ।
ਐਸ ਕੇ ਓਬਰਾਏ ਨੂੰ ਸਾਰੇ ਜਿਹੜੇ ਮੁੰਡੇ ਸੀਗੇ ਦੂਜੇ ਚਾਰ, ਸਾਰੇ ਹੀ ਇਕੱਠੇ ਹੋ ਕੇ ਹੀ ਮਿਲੇ ਆ।
ਜੀ। ਅੱਛਾ, ਫਿਰ ਹੁਣ ਬਾਕੀ ਪਰਿਵਾਰਾਂ ਦੇ ਪੈਸੇ ਜਿਹੜੇ ਉਹਨਾਂ ਨੇ ਉਹ ਇਕੱਠੇ ਕਰ ਲਏ ਆ, ਕੋਈ ਤਰੀਕ ਦਿੱਤੀ ਹੈ ਵੀ ਇੰਨੀ ਤਰੀਕ ਤੱਕ ਜੁਰਮਾਨਾ ਭਰਨਾ?
ਇਹਦੇ ਬਾਰੇ ਕੋਈ ਕਲੀਅਰ ਨਹੀਂ ਜੀ।
ਜੀ।
ਵੀ ਮਤਲਬ ਕਿੰਨੀ ਤਰੀਕ ਤੱਕ ਲਾਸਟ ਭਰਨਾ।
ਜੀ।
ਤੇ ਉਹ ਬਸ ਇਸ ਗੱਲ ਦਾ ਪਤਾ ਲੱਗਾ ਵੀ ਸਜ਼ਾ ਮਾਫ ਕਰਤੀ ਹੈ ਤੇ ਜੁਰਮਾਨਾ ਤੁਹਾਨੂੰ ਫਾਈਨ ਜਿਹੜਾ ਪਾਇਆ ਉਹ ਭਰਨਾ ਪਊਗਾ ਤੇ ਉਹ ਭਰੋ।
ਅੱਛਾ, ਬਿਲਕੁਲ, ਕਿਉਂਕਿ ਉੱਥੇ ਇਹ ਆ ਵੀ ਜੇ ਤੁਸੀਂ ਗੁਨਾਹ ਕਰਦੇ ਹੋ, ਜਿਹੜੇ ਬੰਦੇ ਦੇ ਨਾਲ ਤੁਸੀਂ ਧੱਕਾ ਕੀਤਾ ਜਾਂ ਜਿਹੜੇ ਬੰਦੇ ਨੂੰ ਤੁਸੀਂ ਨਜਾਇਜ਼ ਤੰਗ ਕੀਤਾ, ਹੁਣ ਜਿਹੜੇ ਬੰਦੇ ਦਾ ਕਤਲ ਹੋ ਗਿਆ ਪਾਕਿਸਤਾਨੀ ਦਾ, ਉੱਥੇ ਇਹ ਜਿਹੜਾ ਐਲਾਨ ਹੁੰਦਾ ਉੱਥੋਂ ਦੀ ਸਰਕਾਰ ਦਾ, ਜਾਂ ਮੈਂ ਇਹ ਕਹਿ ਦਿਆਂ ਵੀ ਉੱਥੋਂ ਜਿਹੜੀ ਕਾਨੂੰਨ ਪ੍ਰਣਾਲੀ ਆ, ਵੀ ਜੇ ਪਰਿਵਾਰ ਜੋ ਤੁਹਾਨੂੰ ਕਹਿੰਦਾ, ਜੋ ਪਰਿਵਾਰ ਜੱਜ ਨੂੰ ਕਹੂਗਾ, ਉੱਥੋਂ ਦੀ ਕਾਨੂੰਨ ਪ੍ਰਣਾਲੀ ਨੂੰ ਕਹੂਗਾ ਵੀ ਇਹਨਾਂ ਨੂੰ ਇੰਨੀ ਸਜ਼ਾ ਦੇਣੀ ਚਾਹੀਦੀ ਆ, ਇਹਨਾਂ ਨੂੰ ਸਾਡੇ ਬੰਦੇ ਦਾ ਕਤਲ ਹੋਇਆ, ਇਹਨਾਂ ਦਾ ਵੀ ਕਤਲ ਹੋਵੇ, ਤਾਂ ਸਰਕਾਰ ਉਸੇ ਦੇ ਆਧਾਰ ਤੇ ਹੀ ਫੈਸਲਾ ਸੁਣਾਉਂਦੀ ਆ। ਉੱਥੇ ਇਹ ਕਾਨੂੰਨ ਆਪਾਂ ਨੂੰ ਪਤਾ ਕਿ ਸਭ ਤੋਂ ਵੱਧ ਜੇ ਸਖਤ ਕਾਨੂੰਨ ਆ ਪੂਰੇ ਵਰਲਡ ਦੇ ਵਿੱਚ ਤਾਂ ਉਹ ਇਸ ਅਰਬ ਕੰਟਰੀਆਂ ਦੇ ਆ, ਠੀਕ ਆ। ਅੱਛਾ, ਉਹ ਜਿਹੜੇ ਬੰਦੇ ਦਾ ਕਤਲ ਹੋਇਆ ਪਾਕਿਸਤਾਨੀ ਦਾ, ਉਹਨਾਂ ਦੇ ਪਰਿਵਾਰ ਨਾਲ ਕਦੇ ਗੱਲਬਾਤ ਰਾਬਤਾ ਹੋਇਆ ਕਾਇਮ?
ਉਹਨਾਂ ਨਾਲ ਨਹੀਂ ਜੀ ਹੋਇਆ।
ਕੋਈ ਨਹੀਂ ਹੋਈ ਗੱਲਬਾਤ? ਉਹਨਾਂ ਦੇ ਨਾਲ ਕੋਈ ਗੱਲਬਾਤ ਨਹੀਂ ਹੋਈ, ਪਰ ਹੁਣ ਪਿੰਡ ਦੇ ਸਰਪੰਚ ਸਾਹਿਬ ਜਾਂ ਹੋਰ ਲੋਕ ਖੜੇ ਨੇ, ਇੱਕੋ ਹੀ ਜੀ ਆਜੋ ਸਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਆਪਣਾ ਜੀ?
ਨਿਰਮਲ ਸਿੰਘ ਜੀ।
ਇਸ ਪਰਿਵਾਰ ਦੇ ਕੇਸ ਬਾਰੇ ਤੁਹਾਨੂੰ ਲੱਗਿਆ ਪਤਾ ਕੁਛ?
ਹਾਂਜੀ, ਜਿੱਥੋਂ ਕੁ ਤੱਕ ਇਹਨਾਂ ਦਾ ਬਹੁਤ ਟਾਈਮ ਦਾ ਚੱਲੀ ਜਾਂਦਾ ਜੀ ਇਹ। ਜਿੱਥੋਂ ਕੁ ਤੱਕ ਸਾਨੂੰ ਪਤਾ ਲੱਗਿਆ ਵੀ ਸਜ਼ਾ ਉਹਨੂੰ ਮਾਫ ਹੋ ਗਈ, 25 ਸਾਲ ਦੀ ਸਜ਼ਾ ਸੀ। ਹੁਣ ਜਿਹੜਾ ਜੁਰਮਾਨਾ 12 ਲੱਖ ਰੁਪਈਆ ਹੈ, ਇਹ ਬਹੁਤ ਹੀ ਗਰੀਬ ਪਰਿਵਾਰ ਹੈ, 12 ਲੱਖ ਰੁਪਈਆ ਇਹ ਨਹੀਂ ਦੇ ਸਕਦੇਗੇ। ਤੇ ਅਸੀਂ ਸਾਰੇ ਜਿੰਨੇ ਵੀ ਸਾਡੇ ਪਿੰਡ ਦੇ NRI ਭਰਾ ਤੇ ਪਿੰਡ ਵਾਲੇ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਆਪਾਂ ਆਪਦੇ ਪਿੰਡ ਦਾ ਬੱਚਾ ਜੁਰਮਾਨਾ ਭਰ ਕੇ ਪਿੰਡ ਲੈ ਕੇ ਆਉਣਾ।
ਜੀ।
ਜਿੰਨੇ ਵੀ ਗੁਰਦੁਆਰੇ ਆ ਸਾਡੇ ਨਗਰ ਦੇ ਵਿੱਚ ਹੈ ਜਾਂ ਜਿੰਨੀਆਂ ਵੀ ਧਾਰਮਿਕ ਸਥਾਨ ਆ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਜਿਹੜੀ ਗੋਲਕ ਦੀ ਮਾਇਆ ਹੈ ਉਹ ਆਪਾਂ ਕਿਸੇ ਦੀ ਜਾਨ ਬਚਾਉਣ ਵਾਸਤੇ ਲੱਗ ਜੇ ਤਾਂ ਜਿਹੜਾ ਕੁਝ ਗੁਰੂ ਗ੍ਰੰਥ ਸਾਹਿਬ ਸਾਨੂੰ ਕਹਿੰਦਾ ਹੈ, ਉਹਦੇ ਮੁਤਾਬਕ ਉਹ ਸਫਲ ਫੇਰ ਹੀ ਹੋਣਾ।
ਜੀ।
ਜਿਹੜੀ ਉਹ ਗੋਲਕ ਦੀ ਮਾਇਆ ਉਹ ਵੀ ਆਪਾਂ ਆਪਦੇ ਬੱਚੇ ਦੀ ਜਾਨ ਬਚਾਈਏ, ਲੋੜਵੰਦ ਲਈ ਵਰਤੋ।
ਜੀ।
ਤੇ ਹੋਰ ਵੀ ਇਹੀ ਵੱਧ ਤੋਂ ਵੱਧ ਅਪੀਲ ਕਰਦੇ ਆ ਸਾਰੇ NRI ਭਰਾ ਜਿੰਨੇ ਵੀ ਇਹ ਵੀਡੀਓ ਦੇਖਣਗੇ ਉਹ ਇਹਨਾਂ ਦਾ ਪਰਿਵਾਰ ਮੈਂਬਰਾਂ ਦਾ ਨੰਬਰ ਦਿੱਤਾ ਜਾਊ ਤੇ ਉਹਨਾਂ ਨੂੰ ਵੱਧ ਤੋਂ ਵੱਧ ਫੰਡ ਦੇਣ ਦੀ ਕਿਰਪਾਲਤਾ ਕਰਨ, ਆਪਾਂ ਆਪਦੇ ਬੱਚੇ ਨੂੰ ਬਚਾ ਸਕੀਏ।
ਜੀ। ਜੀ। ਬਹੁਤ ਸੋਹਣੀ ਗੱਲ ਜਿਹੜੀ ਮਾਣੂਕ ਗਿੱਲ ਦੇ ਮੌਜੂਦਾ ਸਰਪੰਚ ਸਾਹਿਬ ਨੇ ਕਹੀ ਆ, ਕਿਉਂਕਿ ਜਾਨ ਤੋਂ ਵੱਧ ਕੇ ਕੋਈ ਕੀਮਤੀ ਚੀਜ਼ ਨਹੀਂ ਆ ਬੰਦੇ ਦੇ ਵਾਸਤੇ। ਆਪਾਂ ਇਹ ਚੀਜ਼ ਵੇਖਦੇ ਆ, ਪਰ ਆਪਾਂ ਬਹੁਤ ਸਾਰੀਆਂ ਵੀਡੀਓ ਕੀਤੀਆਂ, ਪਰ ਉਹਦੇ ਵਿੱਚ ਆਪਾਂ ਨੂੰ ਤਕਰੀਬਨ ਇਹ ਕਹਿਣਾ ਪੈਂਦਾ ਕਿ ਜੇਕਰ ਕੋਈ ਪਿੰਡ ਦੇ ਚਾਰ ਬੰਦੇ ਜਾਂ ਪੰਚਾਇਤ ਕਿਤੇ ਆ ਕੇ ਖੜ ਜੇ ਤਾਂ ਹੋ ਸਕਦਾ ਤੁਹਾਡੇ ਨਾਲ ਜਿਹੜੇ ਬਾਹਰਲੇ ਲੋਕ ਨੇ ਉਹ ਹਮਦਰਦੀ ਰੱਖ ਲੈਣ, ਜਾਂ ਜਿਹੜਾ ਤੁਹਾਡੇ ਦਾਇਰੇ ਤੋਂ ਬਾਹਰ ਆਉਂਦੇ ਨੇ ਜਿੰਨੇ ਵੀ ਲੋਕ ਵੇਖਣਗੇ ਉਹ ਤੁਹਾਡੇ ਨਾਲ ਜੁੜ ਜਾਣਗੇ। ਪਰ ਇਸ ਪਿੰਡ ਦੀ ਸਾਬਕਾ ਪੰਚਾਇਤ ਖੜੀ ਆ, ਮੌਜੂਦਾ ਪੰਚਾਇਤ ਖੜੀ ਆ, ਇਹਨਾਂ ਨੂੰ ਵੀ ਸਲੂਟ ਆ, ਕਿਉਂਕਿ ਪਹਿਲ ਕਦਮੀ ਇਹਨਾਂ ਨੇ ਆਪਣੇ ਪਿੰਡ ਤੋਂ ਕਰਨੀ ਆ। ਇੱਕ ਇੱਕ ਰੁਪਈਆ ਇਕੱਠਾ ਇਹਨਾਂ ਨੇ ਆਪਣੇ ਪਿੰਡ ਤੋਂ ਕਰਨਾ। 12 ਲੱਖ ਰੁਪਈਆ ਆਪਾਂ ਸਾਰੇ ਭੈਣ ਭਰਾਵਾਂ ਨੇ ਇਕੱਠਾ ਕਰਕੇ ਦੇਣਾ, ਕਿਉਂਕਿ ਪਿੰਡ ਇਹਦਾ ਬਹੁਤ ਵੱਡਾ ਇਤਿਹਾਸ ਹੈ ਇਸ ਪਿੰਡ ਦਾ, ਤੇ ਪਿੰਡ ਵੱਡਾ ਵੀ ਬਹੁਤ ਆ। ਬਹੁਤ ਸਾਰੇ ਪਰਿਵਾਰ ਆ ਜਿਹੜੇ, ਕਿਉਂਕਿ ਜਿਵੇਂ ਆਪਾਂ ਪਹਿਲਾਂ ਗੱਲਾਂ ਕਰਦੇ ਹੁੰਦੇ ਸੀ ਵੀ ਪਿੰਡ 'ਚੋਂ 5, 7, 10 ਪਰਿਵਾਰ ਆ ਜਿਹੜੇ ਉਹ ਪੁਰਾਣੇ ਕਿਤੇ ਬਾਹਰ ਗਏ ਹੁੰਦੇ ਆ, ਪਰ ਹੁਣ ਤਾਂ ਤਕਰੀਬਨ ਹਰ ਘਰ ਆ ਜਿਹੜਾ ਉਹ ਬਾਹਰ ਗਿਆ ਵਾ, ਹਨਾ। ਜਿੰਨੀ ਕੁ ਮਦਦ ਤੁਹਾਡੇ ਤੋਂ ਹੋ ਸਕਦੀ ਹੈ, ਪਰਿਵਾਰ ਦਾ ਫੋਨ ਨੰਬਰ ਵੀ ਦਿੱਤਾ ਜਾਊਗਾ, ਇਸ ਪਰਿਵਾਰ ਦਾ ਅਕਾਊਂਟ ਨੰਬਰ ਵੀ ਦਿੱਤਾ ਜਾਊਗਾ। ਜਿੰਨੀ ਹੈਲਪ ਤੁਸੀਂ ਕਰਨੀ ਆ ਇਸ ਪਰਿਵਾਰ ਦੀ ਸਿੱਧੇ ਰੂਪ ਦੇ ਵਿੱਚ ਕਰਨੀ ਆ। ਨਾਲ ਪੰਚਾਇਤ ਦੇ ਕਿਸੇ ਵੀ ਇੱਕ ਪਰਸਨ ਦਾ, ਸਰਪੰਚ ਸਾਹਿਬ ਦਾ ਚਾਹੇ ਕਿਸੇ ਮੈਂਬਰ ਦਾ ਨੰਬਰ ਆ ਜਿਹੜਾ ਉਹ ਵੀ ਤੁਹਾਨੂੰ ਪਾਵਾਂਗੇ। ਜੇ ਕਿਸੇ ਨੇ ਕੋਈ ਜਾਣਕਾਰੀ ਵੀ ਲੈਣੀ ਹੁੰਦੀ ਹੈ ਪਿੰਡ ਦੀ ਪੰਚਾਇਤ ਤੋਂ, ਪੁੱਛਣਾ ਹੁੰਦਾ ਪਰਿਵਾਰ ਬਾਰੇ, ਜਾਂ ਕਿਸੇ ਦੇ ਉੱਥੇ ਆਪਾਂ ਇਹ ਕਹਿ ਲਈਏ ਵੀ ਦੁਬਈ ਦੇ ਵਿੱਚ ਜ਼ਿਆਦਾ ਲਿੰਕ ਹੁੰਦੇ। ਵੈਸੇ ਤਾਂ ਓਬਰਾਏ ਸਾਹਿਬ ਬਹੁਤ ਜ਼ਿਆਦਾ ਇਹ ਮਨੁੱਖਤਾ ਦੀ ਇੱਕ ਤਰ੍ਹਾਂ ਦੀ ਸੇਵਾ ਕਰ ਰਹੇ ਆ, ਜਿਹੜਾ ਸਾਡੇ ਨੌਜਵਾਨਾਂ ਦੇ ਨਾਲ ਬਾਹਰ ਜੋ ਨਜਾਇਜ਼ ਤਰੀਕੇ ਨਾਲ ਗੱਲਾਂ ਬਾਤਾਂ ਹੋ ਰਹੀਆਂ, ਜਾਂ ਉਹਨਾਂ ਨੂੰ ਉੱਥੋਂ ਦੇ ਕਾਨੂੰਨ ਬਾਰੇ ਨਹੀਂ ਪਤਾ ਜਾਂ ਉੱਥੋਂ ਦੇ ਰੂਲਾਂ ਬਾਰੇ ਨਹੀਂ ਪਤਾ, ਕਿਤੇ ਨਾ ਕਿਤੇ ਜਾ ਕੇ ਅਣਗਹਿਲੀ ਕਰਕੇ ਉਹ ਫਸ ਜਾਂਦੇ ਆ, ਉਹਨਾਂ ਨੂੰ ਉੱਥੋਂ ਕਢਾਉਂਦੇ ਨੇ। ਉਹਨਾਂ ਦਾ ਵੀ ਬਹੁਤ ਧੰਨਵਾਦ ਆ, ਕਿਉਂਕਿ 25 ਸਾਲ ਦਾ ਸਮਾਂ ਬਹੁਤ ਜ਼ਿਆਦਾ ਹੁੰਦਾ। ਹੁਣ ਵੀ ਉਹ 2019 ਤੋਂ ਆ, 4-5 ਸਾਲ ਹੋ ਗਏ ਜੇਲ੍ਹ ਦੇ ਵਿੱਚ, 25 ਸਾਲ ਦਾ ਸਮਾਂ ਬਹੁਤ ਜ਼ਿਆਦਾ ਹੁੰਦਾਗਾ। ਉਹ ਸਜ਼ਾ ਜ਼ਰੂਰ ਉੱਥੋਂ ਮਾਫ ਕਰ ਦਿੱਤੀ ਗਈ ਆ। ਜਿਹੜੇ ਉਸ ਵੀਰ ਦੇ ਨਾਲ ਚਾਰ ਮੁੰਡੇ ਹੋਰ ਨੇ ਪੰਜਾਬ ਦੇ, ਉਹਨਾਂ ਦੇ ਪਰਿਵਾਰਾਂ ਨੇ ਜਿਹੜਾ ਪੈਸਾ ਟਕਾ ਹੈਗਾ ਉਹ ਇਕੱਠਾ ਕਰ ਲਿਆ, ਕਿਉਂਕਿ ਉਹ ਘਰੋਂ ਠੀਕ ਸੀਗੇ, ਉਹਨਾਂ ਨੇ ਪੈਸਾ ਚਲੋ ਜਿਵੇਂ ਵੀ ਕਰ ਲਿਆ ਹਨਾ, ਇਕੱਠਾ ਕਰ ਲਿਆ। ਹੁਣ ਇਸ ਮੁੰਡੇ ਦੇ ਕਰਕੇ ਉਹ ਵੀ ਚਾਰ ਪਰਿਵਾਰ ਖੜੇ ਨੇ ਤੇ ਜੇਕਰ ਇਹ ਪੈਸੇ ਇਕੱਠੇ ਕਰਨਗੇ 12 ਲੱਖ, ਤੇ ਇਕੱਲੇ ਇਹਨਾਂ ਦੇ ਮੁੰਡੇ ਦੀ ਜ਼ਿੰਦਗੀ ਨਹੀਂ, ਚਾਰ ਹੋਰ ਨੌਜਵਾਨ ਸਾਡੇ ਪੰਜਾਬ ਦੇ ਨੇ, ਉਹਨਾਂ ਦੀ ਜ਼ਿੰਦਗੀ ਵੀ ਇਹਨਾਂ ਦੇ ਬੇਟੇ ਦੇ ਆਸਰੇ ਤੇ ਖੜੀ ਆ। ਇਸ ਕਰਕੇ ਸਾਰੇ ਭੈਣ ਭਰਾਵਾਂ ਨੇ ਜਿੰਨਾ ਵੀ ਹੋ ਸਕਦਾ, 12 ਲੱਖ ਰੁਪਈਆ ਕੋਈ ਵੱਡੀ ਅਮਾਉਂਟ ਨਹੀਂ, ਕਿਉਂਕਿ ਆਪਾਂ ਵੇਖਿਆ ਕਿ ਪਿੱਛੇ ਬਲਵਿੰਦਰ ਸਿੰਘ ਜਿਹੜੇ ਮੱਲਣ ਪਿੰਡ ਤੋਂ ਸੀ, ਉਹ ਵੀ ਅਰਬ ਕੰਟਰੀ ਚੋਂ ਆਏ ਸੀ, ਜਿਨ੍ਹਾਂ ਦੇ ਉੱਪਰ 2 ਕਰੋੜ ਰੁਪਈਏ ਦਾ ਜਿਹੜਾ ਜੁਰਮਾਨਾ ਸੀ ਉਹ ਵੀ ਅਸੀਂ ਭਰਿਆ ਰਲ ਮਿਲ ਕੇ, ਕਿਉਂਕਿ ਪੰਜਾਬ ਹਮੇਸ਼ਾ ਦੇ ਵਾਸਤੇ ਜਦੋਂ ਕਿਤੇ ਭੀੜ ਪੈਂਦੀ ਆ, ਇਦਾਂ ਦਾ ਦੁਖਾਂਤ ਵਾਪਰਦਾ, ਉੱਥੇ ਹਮੇਸ਼ਾ ਮੋਢੇ ਦੇ ਨਾਲ ਮੋਢਾ ਜੋੜ ਕੇ ਖੜਿਆ। ਤੇ ਇਸੇ ਕਰਕੇ ਆਪਾਂ ਮਦਦ ਕਰਨੀ ਆ ਸਾਰੇ ਭੈਣ ਭਰਾਵਾਂ ਨੇ। ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਇਸ ਨਗਰ ਦੀ ਪੰਚਾਇਤ ਦੀ ਵੀ ਤੁਹਾਨੂੰ ਬੇਨਤੀ ਆ, ਇਸ ਪਰਿਵਾਰ ਦੀ ਬੇਨਤੀ ਆ ਤੇ ਅਸੀਂ ਆਪਣੇ ਚੈਨਲ ਵੱਲੋਂ ਵੀ ਤੁਹਾਨੂੰ ਬੇਨਤੀ ਕਰਦੇ ਹਾਂ ਜਰੂਰ।
ਥਾਂ ਨਹੀਂ ਲੱਗਣ ਦਿੰਦੇ ਪੈਸਾ, ਇਹ ਨਹੀਂ ਵੀ ਜਿਹੜਾ ਪੈਸਾ ਉਹਦੇ ਲਈ ਆਇਆ, ਜੋ ਬੱਚੇ ਲਈ ਪੈਸਾ ਇਕੱਠਾ ਹੋਊਗਾ, ਅਸੀਂ ਇਸ ਗੱਲ ਦੀ ਦੋਨੇ ਸਰਪੰਚ ਖੜੇ ਗਾਰੰਟੀ ਲੈਂਦੇ ਆ, 12 ਲੱਖ ਤੋਂ ਵੱਧ ਨਾ ਤਾਂ ਰੁਪਈਆ ਚਾਹੀਦਾ।
ਜੀ ਜੀ।
ਠੀਕ ਹੈ, ਤੇ ਨਾ ਅਸੀਂ ਗਲਤ ਥਾਂ ਤੇ ਕੋਈ ਜਿਵੇਂ ਅੱਗੇ ਪਿੱਛੇ ਹੋਏ ਆ ਮਸਲੇ, ਪੈਸੇ ਇਕੱਠੇ ਵੱਧ ਹੋ ਗਏ, ਕਿਸੇ ਮਾਂ ਨੇ ਵਰਤ ਲਏ, ਕਿਸੇ ਪਿਓ ਨੇ ਵਰਤ ਲਏ, ਇਹਦੇ ਲਈ ਅਸੀਂ ਗਾਰੰਟੀ ਲੈਂਦੇ।
ਚਲੋ ਵਧੀਆ ਗੱਲ ਆ, ਕਿਉਂਕਿ ਜਦੋਂ ਇਹਨਾਂ ਕੋਲੇ ਅਮਾਉਂਟ 12 ਲੱਖ ਦੀ ਇਕੱਠੀ ਹੋ ਜਾਊਗੀ, ਉਸ ਤੋਂ ਬਾਅਦ ਬਕਾਇਦਾ ਇਹ ਇੱਕ ਕਲਿੱਪ ਆ ਜਿਹੜੀ ਵੀਡੀਓ ਜ਼ਰੂਰ ਸੋਸ਼ਲ ਮੀਡੀਆ ਤੇ ਪਾ ਦੇਣਗੇ, ਚਾਹੇ ਆਪਾਂ ਨੂੰ ਭੇਜ ਦੇਣ, ਆਪਾਂ ਉਹ ਤੁਹਾਨੂੰ ਦੱਸ ਦਿਆਂਗੇ ਵੀ ਇਹਨਾਂ ਦਾ ਜਿਹੜਾ ਹੈਗਾ ਉਹ ਸਰ ਗਿਆ, ਜਿਹੜੀ ਜ਼ਰੂਰਤ ਆ ਉਹ ਪੂਰੀ ਹੋ ਗਈ ਆ। ਮਾਤਾ ਜੀ ਵੀ ਆਪਣੇ ਨਾਲ ਖੜੇ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤੁਹਾਡੀ ਹੋਈ ਆ ਮਾਤਾ ਜੀ ਬੇਟੇ ਨਾਲ ਗੱਲ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਵੀਰੇ, ਸਾਨੂੰ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੇਰਾ ਬੇਟਾ 7 ਸਾਲ ਹੋ ਗਏ ਫਸੇ ਨੂੰ।
ਗੱਲਬਾਤ ਹੋਈ ਆ?
ਹਾਂਜੀ, ਗੱਲਬਾਤ ਹੋਈ।
ਤੁਹਾਨੂੰ ਸੱਚੀ ਸੱਚੀ ਗੱਲ ਦੱਸੀ ਉਹਨੇ? ਮਾਂ ਨੂੰ ਦੱਸ ਦਿੰਦਾ ਹੁੰਦਾ ਜਵਾਕ ਵੀ ਮੈਂ ਨਹੀਂ ਕੋਈ ਇਹੋ ਜਿਹਾ ਕੰਮ ਕੀਤਾ, ਦੱਸਿਆ ਉਹਨੇ?
ਹਾਂਜੀ, ਹਾਂਜੀ, ਮੈਂ ਬਹੁਤ ਪੁੱਛਦੀ ਹਾਂ, ਕਹੂਗਾ ਨਹੀਂ ਮੰਮਾ ਇਹ ਜਿਹੀ ਗੱਲ ਮੈਂ ਕੀਤੀ ਨਹੀਂ, ਜੇ ਮੈਂ ਇਹ ਜਿਹੀ ਗੱਲ ਕਰਨੀ ਹੁੰਦੀ ਇੱਥੇ ਵੀ ਕਰ ਸਕਦਾ ਸੀ, ਪਰ ਨਹੀਂ ਮੈਂ ਨਹੀਂ ਮੰਮਾ ਆਂਹਦਾ ਇਹ ਜਿਹੀ ਗੱਲ ਕੀਤੀ ਨਹੀਂ ਕੋਈ, ਮੈਨੂੰ ਨੱਕਾ ਫਸਾਇਆ ਗਿਆ ਵਾ।
ਕਿਉਂਕਿ ਇਹੀ ਗੱਲ ਦੇ ਆਪਾਂ ਵਾਰ-ਵਾਰ ਇੱਕ ਗੱਲ ਕਰਦੇ ਹੁੰਦੇ ਆ, ਕਾਫੀ ਕੰਟਰੀਆਂ 'ਚ ਜਾ ਕੇ ਮੈਂ ਕਈ ਇੰਟਰਵਿਊਆਂ ਵੀ ਕੀਤੀਆਂ, ਪਰ ਬੰਦੇ ਇੱਕੋ ਹੀ ਉੱਥੇ ਗੱਲ ਮੈਨੂੰ ਇਹ ਕਹਿੰਦੇ ਹੁੰਦੇ ਵੀ ਜੇ ਤੁਸੀਂ ਬਾਹਰਲੀ ਕੰਟਰੀ 'ਚ ਕਿਤੇ ਵੀ ਆਉਣਾ, ਪਹਿਲੀ ਗੱਲ ਤਾਂ ਤੁਹਾਨੂੰ ਅੰਗਰੇਜ਼ੀ ਆਉਣੀ ਚਾਹੀਦੀ ਆ, ਤੇ ਨਹੀਂ ਤੁਹਾਨੂੰ ਉੱਥੋਂ ਦੀ ਭਾਸ਼ਾ ਆਉਣੀ ਚਾਹੀਦੀ। ਜੇ ਤੁਸੀਂ ਉੱਥੋਂ ਦੀ ਭਾਸ਼ਾ ਨਹੀਂ ਜਾਣਦੇ ਤਾਂ ਅੰਗਰੇਜ਼ੀ ਤਾਂ ਜ਼ਰੂਰ ਸਿੱਖ ਕੇ ਆਓ, ਕਿਉਂਕਿ ਜੇ ਤੁਹਾਡੇ ਕੋਲੇ ਉੱਥੋਂ ਦੀ ਭਾਸ਼ਾ ਨਹੀਂ, ਤੁਹਾਡੇ ਕੋਲੇ ਅੰਗਰੇਜ਼ੀ ਨਹੀਂ, ਤਾਂ ਤੁਹਾਡਾ ਜਾਣ ਦਾ ਉੱਥੇ ਕੋਈ ਫਾਇਦਾ ਨਹੀਂ ਗਾ। ਜਦੋਂ ਤੁਸੀਂ ਉੱਥੋਂ ਦੀ ਕਿਸੇ ਗੱਲ ਨੂੰ ਸਮਝ ਹੀ ਨਹੀਂ ਸਕਦੇ, ਜਿਹੜੇ ਬੰਦੇ ਕੋਲੇ ਤੁਸੀਂ ਕੰਮ ਕਰਨਾ ਉਹ ਮਾਲਕ ਦੀ ਪਰਿਭਾਸ਼ਾ ਨੂੰ ਨਹੀਂ ਸਮਝ ਸਕਦੇ, ਫਿਰ ਤੁਹਾਡਾ ਗਿਆ ਨਾ ਗਿਆਂ ਦਾ ਉੱਥੇ ਕੋਈ ਫਾਇਦਾ ਨਹੀਂ। ਇਸੇ ਕਰਕੇ ਮਾਤਾ ਦੀ ਵੀ ਅਪੀਲ ਆ, ਸਾਰੇ ਭੈਣ ਭਰਾਵਾਂ ਨੇ ਰਲ ਕੇ ਜ਼ਰੂਰ ਆ ਜਿਹੜੀ ਮਦਦ ਉਹ ਜ਼ਰੂਰ ਕਰਨੀ ਹੈ ਜੀ। ਆਜੋ।
ਓਕੇ ਜੀ। ਜੀ, ਆਪਣੇ ਨਾਲ ਵੀਰ ਜੀ ਖੜੇ ਨੇ, ਇਹ ਸੋਸ਼ਲ ਵਰਕਰ ਕੰਮ ਵੀ ਕਰਦੇ ਰਹਿੰਦੇ ਨੇ ਹਨਾ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਬਾਈ ਜੀ, ਕੀ ਕਹੋਗੇ ਉਸ ਮੁੰਡੇ ਬਾਰੇ ਤੁਸੀਂ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਪਹਿਲਾਂ ਤਾਂ ਅਸੀਂ ਇਹੀ ਅਪੀਲ ਕਰਾਂਗੇ, ਪਹਿਲਾਂ ਵੀ ਸਾਰੀ ਸਾਰੀ ਪੰਚਾਇਤ ਨੇ ਬੇਨਤੀ ਕੀਤੀ ਹੈ, ਕਿਉਂਕਿ ਜਿਹੜੀ ਆਪਣੀ ਪੰਜਾਬ ਦੀ ਧਰਤੀ ਹੈ ਨਾ, ਸੂਰਬੀਰ ਯੋਧਾਂ ਤੇ ਦਾਨੀਆਂ ਦੀ ਧਰਤੀ ਹੈ ਇਹ, ਕਿਉਂਕਿ ਜਿੱਥੇ ਵੀ ਕਿਤੇ ਪੰਜਾਬ ਤੇ ਭੀੜ ਪਈ ਹੈ, ਆਪਣੇ ਪੰਜਾਬ ਤੇ ਪੰਜਾਬੀਅਤ ਨੇ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਤੇ ਆਪਾਂ ਕਹਾਂਗੇ ਵੀ ਇਸ ਪਰਿਵਾਰ ਨਾਲ ਵੀ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦਾ ਸਾਥ ਦਿੱਤਾ ਜਾਵੇ, ਇਹਨਾਂ ਦਾ ਬੱਚਾ ਇਹਨਾਂ ਦੇ ਘਰੇ ਆ ਜਾਵੇ। ਕਿਉਂਕਿ ਜਿਵੇਂ ਤੁਹਾਡੀ ਗੱਲ ਨੂੰ ਮੈਂ ਸੁਣ ਰਿਹਾ ਸੀਗਾ, ਤੁਸੀਂ ਕਹਿ ਰਹੇ ਸੀ ਵੀ ਜਦੋਂ ਵੀ ਕਿਤੇ ਜਾਣਾ ਆਪਾਂ ਨੂੰ ਉਸ ਕੰਟਰੀ ਦਾ, ਉਸ ਸਟੇਟ ਦਾ ਆਪਾਂ ਨੂੰ ਜਿਹੜਾ ਕਾਨੂੰਨ ਨੂੰ ਫੋਲੋ ਕਰਨਾ ਚਾਹੀਦਾ, ਉੱਥੋਂ ਦੇ ਲਾਅ ਨੂੰ ਫੋਲੋ ਕਰਨਾ ਚਾਹੀਦਾ, ਉੱਥੋਂ ਦੀ ਬੋਲੀ ਨੂੰ ਸਿੱਖਣਾ ਚਾਹੀਦਾ। ਚਲੋ ਜਿਹੜਾ ਕੁਝ ਹੋ ਗਿਆ ਉਹਨੂੰ ਆਪਾਂ ਵਾਪਸ ਨਹੀਂ ਕਰ ਸਕਦੇ, ਪਰ ਆਪਾਂ ਤਾਂ ਸਿਰਫ ਇੱਕੋ ਹੀ ਇਹ ਗੱਲ ਕਹਿ ਸਕਦੇ ਹਾਂ, ਅਪੀਲ ਕਰ ਸਕਦੇ ਹਾਂ, ਜਿੰਨੇ ਵੀ ਪੰਜਾਬੀਅਤ ਆ ਬਾਹਰਲੀਆਂ ਕੰਟਰੀਆਂ ਵਿੱਚ ਵੱਸਦੇ ਆ, ਸਾਡੇ ਪਿੰਡ ਦੇ ਆ ਜਾਂ ਕੋਈ ਗੁਆਂਢੀ ਪਿੰਡਾਂ ਦੇ ਆ ਜਾਂ ਕੋਈ, ਕਿਉਂਕਿ ਦਾਨੀ ਪਰਿਵਾਰ ਬਹੁਤ ਬੈਠੇ ਆ, ਕਿਉਂਕਿ ਪੰਜਾਬੀਆਂ ਦੇ ਦਿਲ ਬਹੁਤ ਵੱਡੇ ਆ ਬਾਈ ਜੀ। ਆਪਾਂ ਦੇਖਦੇ ਰਹਿੰਦੇ ਆ, ਜਿੰਨੇ ਪੰਜਾਬੀਆਂ ਦੇ ਦਿਲ ਆ ਕਿਸੇ ਕੌਮ ਦੇ ਦਿਲ ਵੱਡੇ ਨਹੀਂ, ਕਿਉਂਕਿ ਆਪਾਂ ਤਾਂ ਪੰਜਾਬੀਆਂ ਅੱਗੇ ਅਪੀਲ ਕਰਦੇ ਆ ਕਿ ਵੀ ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ, ਕਿਉਂਕਿ ਇਸ ਮਾਂ ਦਾ ਬੱਚਾ ਇੱਕ ਦੁਬਾਰਾ ਇਹਨਾਂ ਦੀ ਝੋਲੀ ਵਿੱਚ ਆਵੇ, ਤਾਂ ਇਹੀ ਆਪਾਂ ਅਪੀਲ ਕਰਦੇ ਹਾਂ। ਜਿਵੇਂ ਬਾਈ ਜੀ ਨੇ ਕਿਹਾ ਵੀ ਜੇਕਰ ਪੈਸਾ ਸਾਡੇ ਕੋਲੇ ਆਉਂਦਾ ਤੇ ਇੱਕ ਇੱਕ ਪੈਸੇ ਦਾ ਅਸੀਂ ਹਿਸਾਬ ਕਰਾਂਗੇ, ਇੱਕ ਇੱਕ ਪੈਸੇ ਦਾ ਜਿਹੜਾ ਸੋਸ਼ਲ ਵਰਕਰ ਤੁਹਾਡੇ ਰਾਹੀਂ ਅਸੀਂ, ਤੁਹਾਡੇ ਮਾਧਿਅਮ ਰਾਹੀਂ ਅਸੀਂ ਧੰਨਵਾਦ ਵੀ ਕਰਾਂਗੇ ਤੇ ਅਸੀਂ ਜ਼ਰੂਰ ਦੱਸਾਂਗੇ ਵੀ ਸਾਡੇ ਕੋਲ ਜਿਹੜਾ ਤੁਸੀਂ ਪੈਸਾ ਦਿੱਤਾ ਸੀ ਵੀ ਉਹ ਚੰਗੇ ਕੰਮ ਲਈ ਅਸੀਂ ਯੂਜ਼ ਕੀਤਾ ਤੇ ਉਹ ਇੱਕ ਬੱਚਾ ਘਰੇ ਵਾਪਸ ਆ ਗਿਆ। ਤੇ ਜਦੋਂ ਪੈਸਾ ਸਾਡੇ ਕੋਲੇ ਮਤਲਬ ਪੂਰਾ ਹੋ ਜਾਊਗਾ 12 ਲੱਖ ਜਿੰਨਾ ਕਿਹਾ ਇਹਨਾਂ ਨੇ, ਤੇ ਅਸੀਂ ਉੱਪਰੋਂ ਪੈਸਾ ਕੀ ਕਰਨਾ, ਕਿਉਂਕਿ ਅਸੀਂ ਤਾਂ ਧੰਨਵਾਦ ਕਰਾਂਗੇ, ਹੋਰ ਪੈਸਾ ਸਾਨੂੰ ਨਹੀਂ ਲੋੜ, ਜਿੰਨੇ ਪੈਸੇ ਦੀ ਜ਼ਰੂਰਤ ਹੈ। ਸਾਰੇ ਦਾਨੀਆਂ ਨੂੰ, ਸੱਜਣ ਨੂੰ ਇਹੀ ਅਪੀਲ ਕਰਦੇ ਹਾਂ ਕਿ ਵੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਇੱਕ ਬੇਨਤੀ ਕਰਦੇ ਹਾਂ ਕਿ ਜ਼ਰੂਰ ਵੀ ਤੁਹਾਡੇ ਦਿਲ ਬਹੁਤ ਵੱਡੇ ਆ, ਤੁਸੀਂ ਜ਼ਰੂਰ ਇਸ ਪਰਿਵਾਰ ਦੀ ਇੱਕ ਅਪੀਲ ਸੁਣੋ, ਇੱਕ ਮਾਂ ਦੀ ਕੂਕ ਨੂੰ ਜ਼ਰੂਰ ਸੁਣੋ, ਜਿਹੜੀ ਮਾਂ ਇੱਕ ਅੰਦਰੋਂ ਕਹਿ ਰਹੀ ਹੈ ਵੀ ਮੇਰਾ ਬੱਚਾ ਘਰ ਆ ਜੀ। ਅਸੀਂ ਤਾਂ ਬਸ ਉਸੇ ਨਾਲ ਹੀ ਤੁਹਾਡਾ ਸਾਰਿਆਂ ਦੇ ਇੱਥਿਆਂ ਦਾ ਧੰਨਵਾਦ ਕਰਦੇ ਹਾਂ ਤੇ ਸਾਰਿਆਂ ਦੇ ਪੰਜਾਬੀਆਂ ਅੱਗੇ ਅਪੀਲ ਕਰਦੇ ਹਾਂ ਕਿ ਸਾਡੀ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰੋ।
ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ। ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।